ਆਪਾਂ ਨੂੰ ਹੋਣਾ ਚਾਹੀਦਾ ਵਿਸ਼ਵਾਸ ਵੀ ਪ੍ਰਭੂ ਵੱਡੇ ਵੱਡੇ ਕੰਮ ਕਰਦਾ, ਆਪਣੀ ਜ਼ਿੰਦਗੀ ਵਿੱਚ ਵੀ ਕਰੂਗਾ। ਹਾਲੇਲੂਇਆ। ਜਦੋਂ ਟਾਈਮ ਆ ਗਿਆ, ਉਹਨੇ ਸੁੱਤਿਆਂ ਪਿਆਂ ਨੂੰ ਆਪਾਂ ਨੂੰ ਜਗਾ ਜਗਾ ਕੇ ਬਰਕਤਾਂ ਦੇਣੀਆਂ ਵਾ। ਇਹ ਨਹੀਂ ਵੀ ਬੈਠੇ ਹੋਵਾਂਗੇ ਤਾਂ ਖਣੀ ਰੋਈ ਚੱਲਾਂਗੇ, ਨਹੀਂ, ਰੋਇਆ ਤਾਂ ਕਿਸੇ ਅੱਗੇ ਕਰਿਆ ਹੀ ਨਾ ਕਰੋ। ਹਾਲੇਲੂਇਆ। ਰੋਂਦਾ ਕੌਣ ਹੁੰਦਾ? ਜਿਹਦੀ ਆਤਮਾ ਕਮਜ਼ੋਰ ਆ, ਉਹ ਰੋਂਦਾ। ਆਪਾਂ ਨੂੰ ਤਾਂ ਦਲੇਰੀ ਦਾ ਆਤਮਾ ਦਿੱਤਾ ਪਰਮੇਸ਼ਰ ਨੇ, ਦਲੇਰੀ ਤਾਂ ਆਪਣੇ ਵਿੱਚ ਹੈ ਹੀ ਨਹੀਂ ਗੀ ਭੋਰਾ ਵੀ। ਹਾਲੇਲੂਇਆ। ਐਵੇਂ ਨਹੀਂ ਅੱਖਾਂ ਤੋਂ ਪਾਣੀ ਇਹ ਇੱਕ ਅੱਥਰੂ ਕਿੰਨਾ, ਮੈਂ ਸੱਚਮੁੱਚ ਪਰਮੇਸ਼ਰ ਕਹਿੰਦਾ ਮੈਂ ਤੁਹਾਡੇ ਅੱਥਰੂ ਥੱਲੇ ਨਹੀਂ ਡਿੱਗਣ ਦਿੰਦਾ ਗਾ। ਹਾਲੇਲੂਇਆ। ਜੇ ਆਪਾਂ ਇਨਸਾਨਾਂ ਮਤ ਕਾਹਤੋਂ ਰੋਣਾ, ਉਹਨਾਂ ਅੱਗੇ ਕਾਹਤੋਂ ਰੋਣਾ? ਪਰਮੇਸ਼ਰ ਅੱਗੇ ਕਿਤੇ ਅੱਥਰੂ ਕਰਾ ਕੇ ਕੇਰ ਕੇ ਤਾਂ ਦੇਖੋ, ਜੇ ਤੁਹਾਡੀ ਉਹ ਨਾ ਸੁਣੂਗਾ ਤਾਂ ਉਹ ਜ਼ਰੂਰ ਸੁਣਦਾ ਵੈ। ਹਾਲੇਲੂਇਆ। ਕਹਿੰਦਾ ਵਿਪਤਾ ਵਿੱਚ ਧੀਰਜ ਕਰੋ। ਜੇ ਵਿਪਤਾ ਪੈ ਵੀ ਗਈ ਕੋਈ ਤੇ ਕਹਿੰਦਾ ਧੀਰਜ ਰਹਿਣਾ ਪੈਂਦਾ। ਇਹ ਨਹੀਂ ਗਾ ਵੀ ਛੱਡ ਦੇਣਾ ਬਸ, ਮੈਂ ਤਾਂ ਪ੍ਰਭੂ ਨੂੰ ਛੱਡਤਾ, ਮੈਂ ਤਾਂ ਹੁਣ ਉੱਥੇ ਜਾਣਾ ਹੀ ਨਹੀਂ। ਵਿਪਤਾ ਪੈਂਦੀ ਹੈ, ਕੁਛ ਸਿਖਾਉਣ ਆਉਂਦੀ ਆ ਆਪਾਂ ਨੂੰ। ਹਾਲੇਲੂਇਆ। ਵਿਪਤਾ ਦੇ ਵਿੱਚ ਕਹਿੰਦਾ ਧੀਰਜ ਰੱਖੋ। ਧੀਰਜ ਕਿਵੇਂ ਰੱਖਣਾ ਮੈਂ? ਜੇ ਥੋੜ੍ਹਾ ਮਿਲਿਆ ਥੋੜ੍ਹੇ 'ਚ ਗੁਜ਼ਾਰਾ ਕਰ ਲਓ, ਜੇ ਖੁੱਲ੍ਹਾ ਦਿੱਤਾ ਤਾਂ ਖੁੱਲ੍ਹੇ ਦਿਲ ਨਾਲ ਕਰ ਲਓ। ਹਾਲੇਲੂਇਆ। ਉਹ ਥੋੜ੍ਹੇ ਵਿੱਚ ਵੀ ਬਰਕਤ ਪਾ ਦਿੰਦਾ ਵਾ। ਹਾਲੇਲੂਇਆ। ਕਹਿੰਦਾ ਪ੍ਰਾਰਥਨਾ ਲਗਾਤਾਰ ਕਰਦੇ ਰਹੋ। ਪ੍ਰਾਰਥਨਾ ਲਗਾਤਾਰ ਕਰ, ਇਹ ਤਾਂ ਨਹੀਂ ਕਿਹਾ ਵੀ ਪ੍ਰਾਰਥਨਾ ਨਾ ਕਰੋ, ਬਸ ਪ੍ਰਭੂ ਪ੍ਰਭੂ ਕਰ ਲਓ, ਨਹੀਂ, ਪ੍ਰਾਰਥਨਾ ਲਗਾਤਾਰ ਕਰਦੇ ਰਹੋ। ਜਦੋਂ ਵਿਪਤਾ ਪੈਂਦੀ ਉਦੋਂ ਜ਼ਿਆਦਾ ਕਰਨੀ ਚਾਹੀਦੀ ਹੈ। ਹਾਲੇਲੂਇਆ। ਕਹਿੰਦਾ ਸੰਤਾਂ ਦੀਆਂ ਲੋੜਾਂ ਦੇ ਸਾਂਝੀ ਬਣੋ, ਪ੍ਰਾਹੁਣਚਾਰੀ ਪੁੱਜ ਕੇ ਕਰੋ। ਹਾਲੇਲੂਇਆ। ਸੰਤਾਂ ਦੀਆਂ ਕੀ ਲੋੜਾਂ ਕਰਨੀਆਂ ਵਾ? ਸੰਤਾਂ ਦਾ ਕੀ ਕਰਨਾ ਹੈ? ਕੀ ਕਰਨਾ ਹੈ? ਆਦਰ ਹੀ ਕਰਦਿਆ ਕਰੋ ਬਹੁਤ। ਹਾਲੇਲੂਇਆ। ਆਦਰ ਨਾਲ ਆਪਾਂ ਨੂੰ ਵਚਨ ਸੁਣਾਉਣ, ਜਿਹੜਾ ਸੱਚਮੁੱਚ ਆਪਾਂ ਨੂੰ ਵਚਨ ਸੁਣਾਉਂਦਾ, ਕਹਿੰਦਾ ਉਹ ਦੂਣੇ ਆਦਰ ਦੇ ਯੋਗ ਹੁੰਦਾ ਵਾ। ਹਾਲੇਲੂਇਆ। ਕਹਿੰਦਾ ਆਪਣੇ ਦੁਖਦਾਈਆਂ ਨੂੰ ਅਸੀਸ ਦਿਓ, ਅਸੀਸ ਦਿਓ, ਫਟਕਾਰੋ ਨਾ। ਕਹਿੰਦਾ ਜਿਹੜੇ ਤੁਹਾਨੂੰ ਦੁੱਖ ਦਿੰਦੇ ਉਹਨਾਂ ਨੂੰ ਕੀ ਕਰੋ? ਅਸੀਸ ਦਿਓ, ਕਹਿੰਦੇ ਉਹਨੂੰ ਫਟਕਾਰੋ ਨਾ। ਹਾਲੇਲੂਇਆ। ਕਹਿੰਦਾ ਆਨੰਦ ਕਰਨ ਵਾਲਿਆਂ ਦੇ ਨਾਲ ਆਨੰਦ ਕਰੋ, ਰੋਣ ਵਾਲਿਆਂ ਨਾਲ ਰੋਵੋ। ਹਾਲੇਲੂਇਆ। ਐ ਨਹੀਂ ਵੀ ਊਂ ਹੀ ਰੋਈ ਜਾਣਾ, ਜੇ ਕੋਈ ਉੱਥੇ ਮਤਬਲ ਹੋਊ ਤਾਂ, ਜਿਵੇਂ ਕਿਸੇ ਨੂੰ ਦੁੱਖ ਹੈ, ਆਪਾਂ ਨੂੰ ਵੀ ਚਾਹੀਦਾ ਦੁੱਖ ਸਾਂਝੀ ਹੋਣਾ। ਹਾਲੇਲੂਇਆ। ਕਹਿੰਦਾ ਜੇ ਕੋਈ ਆਨੰਦ ਕਰਦਾ ਉਹਨਾਂ ਨਾਲ ਤੁਸੀਂ ਵੀ ਖੁਸ਼ੀ ਮਨਾਓ। ਕਹਿੰਦਾ ਆਪੋ ਵਿੱਚ ਇੱਕ ਮਨ ਹੋਵੋ, ਉੱਚੀਆਂ ਗੱਲਾਂ ਉੱਤੇ ਮਨ ਨਾ ਲਾਓ, ਪਰ ਨੀਵਿਆਂ ਨਾਲ ਮਿਲੇ ਰਹੋ, ਆਪਣੀ ਜਾਚ ਵਿੱਚ ਸਿਆਣੇ ਨਾ ਬਣ ਬੈਠੋ। ਹਾਲੇਲੂਇਆ। ਕੀ ਕਹਿੰਦਾ? ਆਪੋ ਵਿੱਚ ਇੱਕ ਮਨ ਹੋਵੋ। ਪਰਿਵਾਰ ਦੇ ਵਿੱਚ ਕੀ ਹੋਣਾ? ਇੱਕ ਮਨ, ਇੱਕ ਜੁੱਟ ਹੋ ਕੇ। ਹਾਲੇਲੂਇਆ। ਕਹਿੰਦਾ ਉੱਚੀਆਂ ਗੱਲਾਂ ਉੱਤੇ ਮਨ ਨਾ ਲਾਓ। ਕਿੱਥੇ ਨਾ ਲਾਓ? ਉੱਚੀਆਂ ਗੱਲਾਂ ਉੱਤੇ, ਜਿਹੜੀਆਂ ਐਵੇਂ ਆਪਣੇ ਆਪਣੇ ਕੋਈ ਮਤਲਬ ਦੀਆਂ ਵੀ ਨਹੀਂ। ਹਾਲੇਲੂਇਆ। ਕਹਿੰਦਾ ਉਹਦੇ 'ਤੇ ਮਨ, ਕਹਿੰਦਾ ਪਰ ਨੀਵਿਆਂ ਦੇ ਨਾਲ ਮਿਲੇ ਰਹੋ, ਆਪਣੀ ਜਾਚ ਵਿੱਚ ਸਿਆਣੇ ਨਾ ਬਣ ਬੈਠੋ। ਹਾਲੇਲੂਇਆ। ਆਪਾਂ ਨੂੰ ਥੋੜ੍ਹੀ ਚੁਣਿਆ, ਆਪਾਂ ਨੂੰ ਤਾਂ ਪ੍ਰਭੂ ਨੇ ਮੂਰਖਾਂ ਨੂੰ ਚੁਣਿਆ, ਆਪਾਂ ਕਿਹੜਾ ਸਿਆਣੇ ਹਾਂ। ਹਾਲੇਲੂਇਆ। ਪ੍ਰਭੂ ਕਹਿੰਦਾ ਮੈਂ ਮੂਰਖਾਂ ਨੂੰ ਚੁਣ ਲਿਆ ਸਿਆਣਿਆਂ ਦੇ ਵਿੱਚੋਂ। ਹਾਲੇਲੂਇਆ। ਜਿਨ੍ਹਾਂ ਨੂੰ ਕਹਿੰਦਾ ਨਿਰਮਲਾਂ ਨੂੰ ਚੁਣਿਆ, ਜਿਨ੍ਹਾਂ ਨੂੰ ਬਲਵਾਨਾਂ ਦੇ ਵਿੱਚੋਂ। ਆਪਾਂ ਤਾਂ ਨਿਰਮਲ ਸੀ, ਸੱਚਮੁੱਚ ਆਪਾਂ ਮੂਰਖ ਸੀਗੇ ਤਾਂ ਆਪਾਂ ਨੂੰ ਪਰਮੇਸ਼ਰ ਨੇ ਚੁਣਿਆ ਮੈਂ। ਹਾਲੇਲੂਇਆ।
ਕਹਿੰਦਾ ਬੁਰਿਆਈ ਦੇ ਵੱਟੇ ਕਿਸੇ ਨਾਲ ਬੁਰਿਆਈ ਨਾ ਕਰੋ। ਜਿਹੜੀਆਂ ਗੱਲਾਂ ਸਾਰੇ ਮਨੁੱਖਾਂ ਦੇ ਭਾਣੇ ਚੰਗੀਆਂ ਹਨ, ਉਹਨਾਂ ਦਾ ਧਿਆਨ ਰੱਖੋ। ਹਾਲੇਲੂਇਆ। ਜੇ ਕਹਿੰਦਾ ਤੁਹਾਡੇ ਨਾਲ ਕੋਈ ਬੁਰਾ ਵਰਤਦਾ, ਉਹਨੂੰ ਤੁਸੀਂ ਬੁਰਿਆਈ ਦੇ ਨਾਲ ਨਹੀਂ ਵੱਟਾ ਨਹੀਂ ਲਾਉਣਾ ਗਾ। ਕਹਿੰਦਾ ਜਿਹੜੀਆਂ ਗੱਲਾਂ ਸਾਰੇ ਮਨੁੱਖਾਂ ਦੇ ਭਾਣੇ ਚੰਗੀਆਂ ਹਨ, ਉਹਨਾਂ ਦਾ ਧਿਆਨ ਰੱਖੋ। ਹਾਲੇਲੂਇਆ। ਬੁਰਿਆਂ ਲੋਕਾਂ ਨਾਲ ਆਪਾਂ ਵੈਰ ਨਹੀਂ ਕਰਨਾ, ਉਹਨਾਂ ਨੂੰ ਕੀ ਕਰਨਾ, ਉਹਨਾਂ ਲਈ ਪ੍ਰਾਰਥਨਾ ਕਰ ਸਕਦੇ ਹਾਂ। ਹਾਲੇਲੂਇਆ। ਕਹਿੰਦਾ ਜੇ ਹੋ ਸਕੇ ਤਾਂ ਆਪਣੀ ਵਾਹ ਲੱਗਦਿਆਂ ਸਾਰੇ ਮਨੁੱਖਾਂ ਦੇ ਨਾਲ ਮੇਲ ਰੱਖੋ। ਹਾਲੇਲੂਇਆ। ਕੀ ਕਹਿੰਦਾ? ਜੇ ਹੋ ਸਕੇ ਤਾਂ, ਜੇ ਹੋ ਸਕੇ ਤਾਂ ਕਹਿੰਦਾ ਸਾਰਿਆਂ ਨਾਲ ਮੇਲ ਮਿਲਾਪ ਰੱਖੋ। ਕਹਿੰਦਾ ਹੇ ਪਿਆਰਿਓ, ਆਪਣਾ ਬਦਲਾ ਨਾ ਲਓ, ਪਰ ਕ੍ਰੋਧ ਨੂੰ ਜਾਣ ਦਿਓ, ਕਿਉਂ ਜੋ ਲਿਖਿਆ ਹੋਇਆ ਹੈ, ਪ੍ਰਭੂ ਆਖਦਾ ਹੈ ਕਿ ਬਦਲਾ ਲੈਣਾ ਮੇਰਾ ਕੰਮ ਹੈ, ਮੈਂ ਹੀ ਵੱਟਾ ਲਾਵਾਂਗਾ। ਹਾਲੇਲੂਇਆ। ਇੱਥੇ ਕੀ ਲਿਖਿਆ? ਕਹਿੰਦਾ ਬਦਲਾ ਨਾ ਲਓ। ਜੇ ਕੋਈ ਬੋਲਦਾ ਵੈ, ਆਪਾਂ ਉਹਨੂੰ ਜਵਾਬ ਨਹੀਂ ਦੇਣਾ। ਸੱਚਮੁੱਚ ਜਦੋਂ ਆਪਾਂ ਚੁੱਪ ਕਰ ਜਾਂਦੇ, ਫਿਰ ਪਰਮੇਸ਼ਰ ਲੈਂਦਾ ਉਹਨਾਂ ਦੇ ਬਦਲੇ। ਹਾਲੇਲੂਇਆ।